ਦਿੱਲੀ ਦੇ ਪੰਜਾਬ ਬਾਗ ਵਿੱਚ ਇੱਕ ਸ਼ਾਂਤ ਜਿਹੀ ਗਲੀ 'ਚ ਇੱਕ ਪੁਰਾਣੀ ਕੋਠੀ ਸੀ, ਜਿਸ ਦੇ ਦਰਵਾਜ਼ੇ 'ਤੇ ਇੱਕ ਨੰਬਰ ਪਲੇਟ ਲੱਗੀ ਹੋਈ ਸੀ, ਸਰਦਾਰਨੀ ਗੁਰਤੇਜ ਕੌਰ ਤੇ ਫੈਮਿਲੀ। ਗੁਰਤੇਜ ਕੌਰ ਦੀ ਜ਼ਿੰਦਗੀ ਕਹਾਣੀ ਵਾਂਗ ਸੀ। 70 ਸਾਲ ਦੀ ਉਮਰ ਵਿੱਚ ਵੀ ਉਸ ਦੀਆਂ ਅੱਖਾਂ ਵਿੱਚ ਇੱਕ ਅਲੱਗ ਹੀ ਚਮਕ ਸੀ, ਜਿਸ ਵਿੱਚ ਤਜਰਬਾ ਵੀ ਸੀ ਤੇ ਅਸਰਦਾਰ ਸ਼ਖਸੀਅਤ ਦਾ ਘਮੰਡ ਵੀ। ਉਹ ਪੰਜਾਬ ਦੇ ਇੱਕ ਮਿਡਲ ਕਲਾਸ ਘਰ ਵਿੱਚ ਪੈਦਾ ਹੋਈ। ਪਿਤਾ ਸਕੂਲ ਟੀਚਰ ਤੇ ਮਾਂ ਇੱਕ ਘਰ ਸਾਂਭਣ ਵਾਲੀ ਔਰਤ ਸੀ। ਛੋਟੇ ਜਿਹੇ ਘਰ ਵਿੱਚ ਚਾਰ ਬੱਚੇ, ਜ਼ਿੰਦਗੀ ਆਸਾਨ ਨਹੀਂ ਸੀ ਉਹਨਾਂ ਦੀ। 20 ਸਾਲ ਦੀ ਉਮਰ ਵਿੱਚ ਵਿਆਹ ਹੋ ਗਿਆ। ਦਿੱਲੀ ਦੇ ਪੰਜਾਬ ਬਾਗ ਵਿੱਚ ਨਵਾਂ ਬਸੇਰਾ। ਪਤੀ ਬਲਵੰਤ ਰਾਏ ਇੱਕ ਸਰਕਾਰੀ ਕਲਰਕ ਸੀ। ਗੁਰਤੇਜ ਦੇ ਪੁੱਤ ਗੁਰਜੰਟ ਦੇ ਜਨਮ ਤੋਂ ਬਾਅਦ ਉਹਨਾਂ ਦਾ ਘਰ ਪਿਆਰ ਨਾਲ ਭਰ ਗਿਆ। ਪਰ ਕਿਸਮਤ ਨੇ ਅਜਿਹੀ ਪਲਟੀ ਮਾਰੀ ਕਿ ਵਿਆਹ ਦੇ ਸਿਰਫ਼ 12 ਸਾਲਾਂ ਬਾਅਦ ਹੀ ਬਲਵੰਤ ਨੂੰ ਹਾਰਟ ਅਟੈਕ ਆ ਗਿਆ ਤੇ ਉਸ ਦੀ ਮੌਤ ਹੋ ਗਈ। ਉਸ ਵਕਤ ਗੁਰਜੰਟ ਸਿਰਫ਼ 10 ਸਾਲ ਦਾ ਸੀ। ਉਸ ਦਿਨ ਗੁਰਤੇਜ ਕੌਰ ਪੂਰੀ ਤਰ੍ਹਾਂ ਨਾਲ ਟੁੱਟ ਗਈ। ਪਰ ਉਸਨੇ ਇੱਕ ਫੈਸਲਾ ਕੀਤਾ ਕਿ ਉਹ ਗੁਰਜੰਟ ਨੂੰ ਕਦੇ ਵੀ ਆਪਣੇ ਬਾਪ ਦੇ ਨਾ ਹੋਣ ਦਾ ਦੁੱਖ ਮਹਿਸੂਸ ਨਹੀਂ ਹੋਣ ਦੇਵੇਗੀ। ਉਸਨੇ ਆਪਣੀ ਪੜ੍ਹਾਈ ਦੁਬਾਰੇ ਸ਼ੁਰੂ ਕੀਤੀ, ਗ੍ਰੈਜੂਏਸ਼ਨ ਪੂਰੀ ਕੀਤੀ ਤੇ ਛੋਟੀ ਜਿਹੀ ਕੰਪਨੀ ਸ਼ੁਰੂ ਕਰ ਲਈ। ਸ਼ੁਰੂ ਵਿੱਚ ਕੰਮ ਛੋਟੇ ਪੱਧਰ 'ਤੇ ਸੀ। ਗਲੀ ਦੇ ਦੁਕਾਨਦਾਰ, ਦਰਜੀ, ਕੋਚਿੰਗ ਸੈਂਟਰ, ਸਭ ਨੂੰ ਮਾਲ ਸਪਲਾਈ ਕਰਨਾ। ਪਰ ਗੁਰਤੇਜ ਕੌਰ ਦਾ ਇੱਕ ਰੂਲ ਸੀ, ਇਮਾਨਦਾਰੀ ਤੇ ਮਿਹਨਤ, ਜਿਹਦਾ ਕੋਈ ਬਦਲ ਫੇਰ ਨਹੀਂ। ਹੌਲੀ-ਹੌਲੀ ਉਹਦਾ ਕੰਮ ਵੱਧਦਾ ਗਿਆ। ਗੁਰਜੰਟ ਵੀ ਵੱਡੇ ਸਕੂਲ ਵਿੱਚ ਗਿਆ ਤੇ ਗੁਰਤੇਜ ਕੌਰ ਨੇ ਕਦੇ ਕੋਈ ਸਮਝੌਤਾ ਨਾ ਕੀਤਾ, ਨਾ ਹੀ ਆਪਣੇ ਲਈ ਤੇ ਨਾ ਹੀ ਆਪਣੇ ਪੁੱਤ ਲਈ। 40 ਸਾਲ ਦੀ ਉਮਰ ਤੱਕ ਉਹਦੀ ਕੰਪਨੀ ਇੱਕ ਫਰਮ ਬਣ ਗਈ। ਛੋਟੇ ਦੁਕਾਨਦਾਰਾਂ ਤੋਂ ਹੁਣ ਵੱਡੇ ਬਿਜ਼ਨਸਮੈਨ ਪਹੁੰਚ ਗਏ। 70 ਸਾਲ ਦੀ ਉਮਰ ਵਿੱਚ ਉਸਨੇ ਆਪਣੀ ਫਰਮ ਇੱਕ ਮਲਟੀਨੈਸ਼ਨਲ ਕੰਪਨੀ ਨੂੰ ਵੇਚ ਦਿੱਤੀ, 200 ਕਰੋੜ ਰੁਪਏ ਵਿੱਚ। ਇਹ ਸਿਰਫ ਪੈਸਾ ਨਹੀਂ ਸੀ, ਇਹ ਉਸਦੀ ਪੂਰੀ ਜ਼ਿੰਦਗੀ ਦਾ ਸੰਘਰਸ਼ ਤੇ ਜਿੱਤ ਦਾ ਇਨਾਮ ਸੀ। ਇਸ ਜਿੱਤ ਨੂੰ ਸੈਲੀਬ੍ਰੇਟ ਕਰਨ ਲਈ ਉਹਦੇ ਪੁੱਤ ਗੁਰਜੰਟ ਨੇ ਇੱਕ ਰਿਟਾਇਰਮੈਂਟ ਪਾਰਟੀ ਰੱਖੀ। ਜਗ੍ਹਾ ਦਿੱਲੀ ਦਾ ਇੱਕ ਫਾਈਵ ਸਟਾਰ ਹੋਟਲ। ਗੁਰਜੰਟ ਤੇ ਉਹਦੀ ਪਤਨੀ ਜੋਤੀ ਸਾਰੇ ਅਰੇਂਜਮੈਂਟ ਸੰਭਾਲਦੇ ਐ, ਬੜੇ ਹੀ ਖੁਸ਼ ਸਨ। ਪਰ ਜੋਤੀ ਦੇ ਚਿਹਰੇ ਤੇ ਹਮੇਸ਼ਾ ਦੀ ਤਰ੍ਹਾਂ ਇੱਕ ਆਰਟੀਫਿਸ਼ਲ ਮੁਸਕਾਨ ਸੀ। ਪਹਿਲਾਂ-ਪਹਿਲਾਂ ਗੁਰਤੇਜ ਕੌਰ ਆਪਣੇ ਆਪ ਨੂੰ ਕਹਿੰਦੀ ਕਿ ਸ਼ਾਇਦ ਮੈਂ ਕੁਝ ਜ਼ਿਆਦਾ ਹੀ ਸੋਚਦੀ ਹਾਂ। ਉਸਨੂੰ ਜੋਤੀ ਦੇ ਚਿਹਰਾ ਹਮੇਸ਼ਾ ਹੀ ਅਜੀਬ ਜਿਹਾ ਲੱਗਦਾ, ਜਿਵੇਂ ਉਹ ਉਸਨੂੰ ਪਸੰਦ ਨਹੀਂ ਕਰਦੀ ਸੀ। ਗੁਰਜੰਟ ਇੱਕ ਬਿਜ਼ਨਸਮੈਨ ਨਾ ਬਣ ਸਕਿਆ। ਭਾਵੇਂ ਉਸਨੇ MBA ਕੀਤੀ ਸੀ, ਪਰ ਉਸ ਵਿੱਚ ਆਪਣੀ ਮਾਂ ਦੀ ਤਰ੍ਹਾਂ ਕੁਝ ਕਰ ਜਾਣ ਦਾ ਇਰਾਦਾ ਨਹੀਂ ਸੀ। ਜੋਤੀ ਦੂਰ ਦੇ ਸੁਪਨੇ ਦੇਖਣ ਵਾਲੀ ਔਰਤ ਸੀ। ਉਸਦਾ ਸ਼ੌਕ ਸੀ ਬ੍ਰਾਂਡਡ ਬੈਗਸ ਤੇ ਦਿੱਲੀ ਵਿੱਚ ਹਾਈ ਸੁਸਾਇਟੀ ਪਾਰਟੀ, ਹਰ ਵਕਤ ਫੋਨ, ਸ਼ਾਪਿੰਗ ਤੇ ਆਪਣੀ ਫਰੈਂਡਸ ਨਾਲ ਗੱਲਾਂ-ਬਾਤਾਂ ਕਰਨਾ। ਗੁਰਤੇਜ ਨੂੰ ਕਦੇ ਲੱਗਦਾ ਕਿ ਗੁਰਜੰਟ ਜ਼ਿਆਦਾ ਜੋਤੀ ਦੇ ਕਬਜ਼ੇ 'ਚ ਹੈ। ਜੋਤੀ ਨੂੰ ਪੈਸਾ, ਹਾਈ-ਫਾਈ ਲਾਈਫ ਸਟਾਈਲ ਸਭ ਤੋਂ ਜ਼ਿਆਦਾ ਪਸੰਦ ਸੀ। ਪਾਰਟੀ ਵਾਲੇ ਦਿਨ ਹੋਟਲ ਦਾ ਉਹ ਕਮਰਾ ਜਿੱਥੇ ਪਾਰਟੀ ਹੋ ਰਹੀ ਸੀ, ਰੌਸ਼ਨੀਆਂ ਨਾਲ ਜਗਮਗਾ ਰਿਹਾ ਸੀ। ਬਹੁਤ ਜ਼ਿਆਦਾ ਚਹਿਲ-ਪਹਿਲ ਸੀ। ਸ਼ਰਾਬ ਦੇ ਗਲਾਸ ਆਪਸ ਵਿੱਚ ਖੜਕ ਰਹੇ ਸਨ। ਹਰ ਪਾਸੇ ਲੋਕ ਗੁਰਤੇਜ ਕੌਰ ਦੀ ਤਾਰੀਫ਼ ਕਰ ਰਹੇ ਸੀ। ਲੋਕ ਉਸਨੂੰ ਕਹਿ ਰਹੇ ਸਨ ਕਿ ਵਾਹ ਗੁਰਤੇਜ ਕੌਰ ਜੀ, 70 ਸਾਲ ਦੀ ਉਮਰ ਵਿੱਚ ਵੀ ਤੁਸੀਂ ਜੋ ਕਰ ਦਿਖਾਇਆ ਹੈ, ਉਸ ਦੀ ਮਿਸਾਲ ਨਹੀਂ।
ਕੀ ਕਮਾਲ ਦਾ ਕੈਰੀਅਰ ਰਿਹਾ ਤੁਹਾਡਾ, ਸਾਡੀ ਜਨਰੇਸ਼ਨ ਦੇ ਲਈ ਤੁਸੀਂ ਆਦਰਸ਼ ਹੋ। ਗੁਰਤੇਜ ਕੌਰ ਇੱਕ ਸਿਲਕ ਦੀ ਕਾਂਜੀਵਰਮ ਸਾੜੀ ਵਿੱਚ ਆਈ ਹੋਈ ਸੀ, ਬਿਲਕੁਲ ਸਿੰਪਲ। ਪਾਰਟੀ ਵਿੱਚ ਭਾਵੇਂ ਸਭ ਕੁਝ ਸੀ, ਪਰ ਗੁਰਤੇਜ ਕੌਰ ਦੇ ਅੰਦਰ ਇੱਕ ਅਜੀਬ ਜਿਹੀ ਬੇਚੈਨੀ ਸੀ। ਉਸ ਦੀ ਬੇਚੈਨੀ ਦੀ ਵਜ੍ਹਾ ਉਸਨੇ ਪਾਰਟੀ ਵਿੱਚ ਫੜ ਲਈ। ਜੋਤੀ ਆਪਣੇ ਹੱਥਾਂ ਨਾਲ ਜੂਸ ਦਾ ਗਲਾਸ ਸਰਵ ਕਰ ਰਹੀ ਸੀ। ਉਸਨੇ ਇੱਕ ਟਰੇ ਚੱਕੀ, ਗੁਰਤੇਜ ਕੌਰ ਦਾ ਗਲਾਸ ਜੂਸ ਨਾਲ ਭਰਿਆ। ਜਦ ਉਹਨੇ ਟਰੇ ਥੱਲੇ ਰੱਖੀ ਤਾਂ ਗੁਰਤੇਜ ਕੌਰ ਨੇ ਸਾਫ਼-ਸਾਫ਼ ਦੇਖਿਆ ਕਿ ਜੋਤੀ ਨੇ ਆਪਣੀ ਪਰਸ ਵਿੱਚੋਂ ਇੱਕ ਛੋਟੀ ਜਿਹੀ ਬੋਤਲ ਕੱਢੀ ਹੈ ਤੇ ਚੁਪਕੇ ਨਾਲ ਦੋ ਬੂੰਦਾਂ ਗੁਰਤੇਜ ਕੌਰ ਦੇ ਗਲਾਸ ਵਿੱਚ ਸੁੱਟ ਦਿੱਤੀਆਂ। ਉਹ ਗਲਾਸ ਅੱਡ ਤੋਂ ਹੀ ਪਛਾਣਿਆ ਜਾਂਦਾ ਸੀ, ਕਿਉਂਕਿ ਉਹਦੇ ਉੱਤੇ ਇੱਕ ਛੋਟਾ ਜਿਹਾ ਸਟਿੱਕਰ ਸੀ। ਗੁਰਤੇਜ ਕੌਰ ਦੇ ਸਾਹ ਹੀ ਰੁਕ ਗਏ, ਧੜਕਣ ਵੱਧ ਗਈ। ਉਸਦੇ ਚਿਹਰੇ ਤੇ ਕੋਈ ਅਸਰ ਨਹੀਂ ਸੀ। ਦਿਮਾਗ ਵਿੱਚ ਬਸ ਇੱਕੋ ਹੀ ਗੱਲ ਚੱਲ ਰਹੀ ਸੀ ਕਿ ਇਹ ਕੁੜੀ ਮੈਨੂੰ ਮਾਰਨ ਦੀ ਕੋਸ਼ਿਸ਼ ਕਰ ਰਹੀ ਹੈ। ਕਮਰੇ ਵਿੱਚ ਰੌਲਾ ਰੱਪਾ, ਹਾਸੀ ਮਜ਼ਾਕ ਦਾ ਮਾਹੌਲ ਸੀ। ਗਲਾਸ ਖੜਕਾਉਂਦੇ ਹੋਏ ਲੋਕ ਇੱਕ ਦੂਜੇ ਨਾਲ ਮਜ਼ਾਕ ਕਰ ਰਹੇ ਸਨ, ਪਰ ਗੁਰਤੇਜ ਕੌਰ ਦੇ ਦਿਲ ਵਿੱਚ ਇੱਕ ਤੂਫਾਨ ਚੱਲ ਰਿਹਾ ਸੀ। ਉਸਨੇ ਸਾਫ਼-ਸਾਫ਼ ਦੇਖਿਆ ਸੀ ਕਿ ਜੋਤੀ ਨੇ ਉਸਦੇ ਗਲਾਸ ਵਿੱਚ ਕੁਝ ਮਿਲਾਇਆ ਹੈ। ਸਟਿੱਕਰ ਵਾਲੇ ਗਲਾਸ ਨੂੰ ਉਹ ਪਹਿਚਾਣ ਗਈ ਸੀ। ਗੁਰਤੇਜ ਕੌਰ ਨੇ ਇੱਕ ਪਲ ਰੁਕ ਕੇ ਸੋਚਿਆ, ਫਿਰ ਉਸਦੇ ਦਿਮਾਗ ਵਿੱਚ ਇੱਕ ਪੁਰਾਣੀ ਗੱਲ ਘੁੰਮ ਗਈ। ਉਸਦੇ ਪਾਪਾ ਨੇ ਕਿਹਾ ਸੀ ਕਿ ਇੱਕ ਸੱਪ ਨੂੰ ਫੜਨ ਦਾ ਸਭ ਤੋਂ ਚੰਗਾ ਤਰੀਕਾ ਇਹੀ ਹੈ ਕਿ ਉਹਨੂੰ ਇਹ ਲੱਗੇ ਕਿ ਉਸਨੇ ਚੂਹੇ ਨੂੰ ਘੇਰ ਲਿਆ। ਉਸਨੇ ਆਪਣਾ ਗਲਾਸ ਚੱਕਿਆ, ਪਰ ਉਸੇ ਪਲ ਜਦੋਂ ਸਾਰਿਆਂ ਦਾ ਧਿਆਨ ਇੱਧਰ-ਉੱਧਰ ਹੋਇਆ ਤਾਂ ਉਹਨੇ ਇੱਕ ਚਾਲ ਚੱਲੀ। ਆਪਣਾ ਗਲਾਸ ਹੌਲੀ ਦੇਣੇ ਨਿਰਮਲਾ ਜੀ ਦੇ ਗਲਾਸ ਨਾਲ ਬਦਲ ਦਿੱਤਾ। ਨਿਰਮਲਾ ਜੀ, ਜੋ ਕਿ ਜੋਤੀ ਦੀ ਮਾਂ ਸੀ, ਇੱਕ ਸਿੱਧੀ ਸਾਦੀ ਘਰੇਲੂ ਔਰਤ, ਮਿਡਲ ਕਲਾਸ ਔਰਤ, ਜੋ ਹਮੇਸ਼ਾ ਆਪਣੀ ਧੀ ਦੀ ਤਾਰੀਫ਼ ਕਰਦੀ ਰਹਿੰਦੀ। ਉਸ ਨੂੰ ਗੁਰਤੇਜ ਕੌਰ ਪਸੰਦ ਸੀ, ਪਰ ਦੋਨਾਂ ਦਾ ਮਿਲਣਾ ਜੁਲਣਾ ਜ਼ਿਆਦਾ ਨਹੀਂ ਹੁੰਦਾ ਸੀ। ਨਿਰਮਲਾ ਜੀ ਨੇ ਬਿਨਾਂ ਸੋਚੇ ਸਮਝੇ ਉਹ ਗਲਾਸ ਚੱਕ ਲਿਆ ਤੇ ਇੱਕ ਘੁੱਟ ਪੀ ਲਈ। ਪਹਿਲਾਂ ਤਾਂ ਸਭ ਕੁਝ ਨਾਰਮਲ ਸੀ, ਪਰ 5 ਮਿੰਟਾਂ ਬਾਅਦ ਹੀ ਨਿਰਮਲਾ ਜੀ ਦੇ ਚਿਹਰੇ ਦਾ ਰੰਗ ਉੱਡਣ ਲੱਗ ਗਿਆ। ਉਹਨੇ ਆਪਣਾ ਗਲਾ ਫੜ ਲਿਆ, ਜਿਵੇਂ ਕੁਝ ਅਟਕ ਗਿਆ ਹੋਵੇ। ਸਾਹ ਤੇਜ਼ ਹੋ ਗਏ। ਫਿਰ ਉਸਦੇ ਮੂੰਹ ਵਿੱਚੋਂ ਝੱਗ ਨਿਕਲਣ ਲੱਗ ਗਈ ਤੇ ਉਹ ਜ਼ਮੀਨ ਤੇ ਤੜਫ ਕੇ ਡਿੱਗ ਪਈ। ਕੋਈ ਡਾਕਟਰ ਨੂੰ ਬੁਲਾਓ, ਨਿਰਮਲਾ ਜੀ, ਨਿਰਮਲਾ ਜੀ, ਗੁਰਤੇਜ ਕੌਰ ਕਹਿ ਰਹੀ ਸੀ ਤੇ ਹਾਲ ਵਿੱਚ ਹਫੜਾ ਦਫੜੀ ਮੱਚ ਗਈ। ਗਲਾਸ ਦੇ ਟੁਕੜੇ ਇੱਧਰ-ਉੱਧਰ ਖਿੱਲਰ ਗਏ, ਲੋਕ ਭੱਜ ਦੌੜ ਕਰਨ ਲੱਗੇ। ਗੁਰਜੰਟ ਇੱਕਦਮ ਹੈਰਾਨ ਸੀ, ਉਹਦਾ ਚਿਹਰਾ ਪੀਲਾ ਪੈ ਗਿਆ। ਪਰ ਗੁਰਤੇਜ ਕੌਰ ਦੀ ਨਜ਼ਰ ਸਿਰਫ ਜੋਤੀ ਦੇ ਚਿਹਰੇ ਤੇ ਸੀ। ਜੋਤੀ ਪਹਿਲਾਂ ਤਾਂ ਸ਼ਾਂਤ ਸੀ, ਪਰ ਫਿਰ ਜਦੋਂ ਉਹਨੇ ਦੇਖਿਆ ਤਾਂ ਇੱਕਦਮ ਰੋਣਾ ਧੋਣਾ ਸਟਾਰਟ ਕਰ ਦਿੱਤਾ। ਮੰਮੀ, ਮੰਮੀ, ਤੁਹਾਨੂੰ ਕੀ ਹੋਇਆ? ਤੁਸੀਂ ਘਬਰਾਓ ਨਾ, ਹੁਣੇ ਐਂਬੂਲੈਂਸ ਆ ਜਾਵੇਗੀ, ਮੈਂ ਡਾਕਟਰ ਨੂੰ ਫੋਨ ਕਰ ਦਿੱਤਾ ਹੈ। ਨਿਰਮਲਾ ਜੀ ਨੂੰ ਉਸੇ ਵਕਤ ਹਸਪਤਾਲ ਲਿਜਾਂਦਾ ਗਿਆ। ICU ਦੇ ਬਾਹਰ ਗੁਰਜੰਟ ਤੇ ਜੋਤੀ ਇੱਧਰ-ਉੱਧਰ ਘੁੰਮ ਰਹੇ ਸਨ। ਗੁਰਤੇਜ ਕੌਰ ਇੱਕ ਬੈਂਚ ਤੇ ਸ਼ਾਂਤ ਬੈਠੀ ਸੀ, ਪਰ ਉਸਦੇ ਦਿਮਾਗ ਵਿੱਚ ਹੁਣ ਇੱਕ ਪਲਾਨ ਹੋਰ ਚੱਲ ਰਿਹਾ ਸੀ, ਜਿਹੜਾ ਕਿ ਪਹਿਲਾਂ ਹੀ ਕਲੀਅਰ ਹੋ ਚੁੱਕਿਆ ਸੀ। ਡਾਕਟਰ ਫਾਈਲ ਲੈ ਕੇ ਬਾਹਰ ਆਉਂਦੀ ਹੈ ਤੇ ਕਹਿਣ ਲੱਗਦੀ ਹੈ ਕਿ ਕੋਈ ਜ਼ਹਿਰੀਲੀ ਚੀਜ਼ ਖਾਧੀ ਹੈ ਮਰੀਜ਼ ਨੇ।
ਅਸੀਂ ਸਫਾਈ ਕਰ ਦਿੱਤੀ ਹੈ, ਪਰ ਹਜੇ ਵੀ ਕੰਡੀਸ਼ਨ ਕ੍ਰਿਟੀਕਲ ਹੈ। ਲੱਕੀ ਸੀ ਤੁਸੀਂ ਜਿਹੜਾ ਹਸਪਤਾਲ ਵਕਤ ਸਿਰ ਲੈ ਆਏ। ਇਹ ਸੁਣਦੇ ਹੀ ਜੋਤੀ ਜ਼ੋਰ-ਜ਼ੋਰ ਦੀ ਰੋਣ ਲੱਗ ਪਈ। ਗੁਰਤੇਜ ਕੌਰ ਹੌਲੀ ਦੇਣੇ ਬੋਲੀ, ਡਾਕਟਰ ਸਾਹਿਬ, ਪਾਰਟੀ ਵਿੱਚ ਜੂਸ ਦਾ ਟੇਸਟ ਥੋੜ੍ਹਾ ਜਿਹਾ ਕੌੜਾ ਸੀ, ਪਰ ਇਹਦਾ ਅਸਰ ਇੰਨਾ ਗਲਤ ਹੋਵੇਗਾ ਇਹ ਨਹੀਂ ਸੀ ਕਦੇ ਸੋਚਿਆ। ਸ਼ਾਇਦ ਐਕਸਪਾਇਰ ਹੋਵੇਗਾ। ਜੋਤੀ ਦੇ ਹੱਥ ਕੰਬਣ ਲੱਗੇ, ਉਹਦਾ ਚਿਹਰਾ ਇੱਕਦਮ ਸਫੇਦ ਪੈ ਗਿਆ। ਗੁਰਜੰਟ ਨੇ ਉਸ ਵੱਲ ਦੇਖਿਆ ਜਿਵੇਂ ਕੁਝ ਸਮਝ ਰਿਹਾ ਹੋਵੇ। ਹਸਪਤਾਲ ਤੋਂ ਘਰ ਵਾਪਸ ਆਉਣ ਤੋਂ ਬਾਅਦ ਗੁਰਤੇਜ ਕੌਰ ਆਪਣੇ ਡਰਾਇੰਗ ਰੂਮ ਵਿੱਚ ਬੈਠੀ ਸੀ। ਉਹਨੇ ਸੋਚਿਆ ਕਿ ਮੇਰੀ ਆਪਣੀ ਨੂੰਹ ਹੀ ਮੈਨੂੰ ਮਾਰਨ ਦੀ ਕੋਸ਼ਿਸ਼ ਕਰ ਰਹੀ ਸੀ ਤੇ ਮੇਰਾ ਪੁੱਤ ਵੀ ਇਹ ਸਭ ਕੁਝ ਵਿੱਚ ਸ਼ਾਮਲ ਹੈ। ਉਹਦੀਆਂ ਅੱਖਾਂ ਦੇ ਸਾਹਮਣੇ ਇਹ ਸਭ ਕੁਝ ਹੋ ਰਿਹਾ ਸੀ। ਗੁਰਤੇਜ ਕੌਰ ਨੇ ਆਪਣੀ ਡਾਇਰੀ ਕੱਢੀ ਤੇ ਲਿਖਿਆ ਕਿ ਅੱਜ ਮੇਰੀ ਜ਼ਿੰਦਗੀ ਦੀ ਇੱਕ ਨਵੀਂ ਲੜਾਈ ਸ਼ੁਰੂ ਹੋ ਗਈ ਹੈ, ਉਹ ਵੀ ਆਪਣਿਆਂ ਦੇ ਨਾਲ, ਪਰ ਮੈਂ ਹਾਰੂੰਗੀ ਨਹੀਂ। ਮੈਨੂੰ ਹਰ ਚਾਲ ਸੋਚ ਸਮਝ ਕੇ ਚੱਲਣੀ ਹੋਵੇਗੀ ਤੇ ਸਬੂਤ ਇਕੱਠੇ ਕਰਨੇ ਹੋਣਗੇ। ਸਵੇਰੇ ਗੁਰਜੰਟ ਉਹਦੇ ਕਮਰੇ ਵਿੱਚ ਆਇਆ, ਉਹਦਾ ਚਿਹਰਾ ਸੀਰੀਅਸ ਸੀ। ਮਾਂ, ਮੈਂ ਸੋਚ ਰਿਹਾ ਕਿ ਤੁਹਾਨੂੰ ਆਰਾਮ ਦੀ ਜ਼ਰੂਰਤ ਹੈ। ਤੁਹਾਨੂੰ ਇੱਕ ਸੇਫ ਜਗ੍ਹਾ ਤੇ ਸ਼ਿਫਟ ਹੋ ਜਾਣਾ ਚਾਹੀਦਾ ਹੈ, ਇੱਕ ਓਲਡ ਏਜ ਹੋਮ 'ਚ। ਉੱਥੇ ਬੈਸਟ ਸੁਵਿਧਾਵਾਂ ਨੇ, ਡਾਕਟਰ ਨੇ, ਲਗਜ਼ਰੀ ਰੂਮ ਹੈ। ਸਿਰਫ 3 ਕਰੋੜ ਸਾਲਾਨਾ ਖਰਚ ਹੈ ਉੱਥੋਂ ਦਾ। ਉਹ ਇੱਕ ਪਲ ਲਈ ਰੁਕਿਆ ਤੇ ਕਹਿਣ ਲੱਗਿਆ, ਮਾਂ, ਪਾਵਰ ਆਫ ਅਟਾਰਨੀ ਸਾਈਨ ਕਰਨਾ ਹੋਵੇਗਾ ਤਾਂ ਜੋ ਅਸੀਂ ਤੁਹਾਡੇ ਫੰਡਜ਼ ਮੈਨੇਜ ਕਰ ਸਕੀਏ। ਗੁਰਤੇਜ ਕੌਰ ਨੇ ਉਹਦੀਆਂ ਅੱਖਾਂ ਵਿੱਚ ਦੇਖਿਆ, ਦਿਲ ਵਿੱਚ ਦਰਦ ਸੀ। ਸੋਚਿਆ, ਇਹੀ ਪੁੱਤ ਹੈ ਜਿਹਦੇ ਲਈ ਉਹਨੇ ਆਪਣੀ ਜ਼ਿੰਦਗੀ ਲੁਟਾ ਦਿੱਤੀ, ਅੱਜ ਇੱਕ ਡੀਲ ਦੀ ਤਰ੍ਹਾਂ ਉਸ ਨੂੰ ਦੇਖ ਰਿਹਾ ਹੈ। ਉਸਦੇ ਚਿਹਰੇ ਤੇ ਪਰ ਹੁਣ ਵੀ ਸ਼ਾਂਤੀ ਸੀ। ਉਹਨੇ ਮੁਸਕਰਾ ਕੇ ਕਿਹਾ ਕਿ ਪੁੱਤ, ਮੈਂ ਸੋਚੂੰਗੀ। ਪਰ ਉਹਦੇ ਮਨ ਵਿੱਚ ਇੱਕ ਹੀ ਗੱਲ ਚੱਲ ਰਹੀ ਸੀ, ਸਿਰਫ ਇੱਕ ਤਰਫ ਗੱਲ ਕਿ ਇੱਕ ਮਾਸਟਰ ਪਲਾਨ ਹੈ, ਨੂੰਹ ਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਤੇ ਪੁੱਤ ਮੈਨੂੰ ਬਿਰਧ ਆਸ਼ਰਮ ਭੇਜਣ ਦੀ ਗੱਲ ਕਰ ਰਿਹਾ ਹੈ। ਗੁਰਤੇਜ ਕੌਰ ਨੇ ਗੁਰਜੰਟ ਨਾਲ ਗੱਲਾਂ ਕਰਨ ਤੋਂ ਬਾਅਦ ਸਾਰੀ ਰਾਤ ਸੋਚਿਆ। ਉਹਦੇ ਦਿਮਾਗ ਵਿੱਚ ਸਿਰਫ ਇੱਕ ਹੀ ਗੱਲ ਘੁੰਮ ਰਹੀ ਸੀ ਕਿ ਮੇਰਾ ਪੈਸਾ ਤੇ ਮੇਰੀ ਜ਼ਿੰਦਗੀ ਹੁਣ ਖਤਰੇ ਵਿੱਚ ਹੈ। ਸਵੇਰੇ ਉਹਨੇ ਆਪਣਾ ਫੈਸਲਾ ਲੈ ਲਿਆ। ਉਸੇ ਵਕਤ ਆਪਣੇ ਵਕੀਲ ਸੁਖਦੇਵ ਨੂੰ ਬੁਲਾਇਆ। ਸੁਖਦੇਵ ਗੁਰਤੇਜ ਦਾ ਪੁਰਾਣਾ ਦੋਸਤ ਤੇ ਪ੍ਰੋਫੈਸ਼ਨਲ ਵਕੀਲ ਸੀ, ਜੋ ਹਮੇਸ਼ਾ ਔਖੇ ਵਕਤ ਵਿੱਚ ਹੀ ਉਸ ਦੇ ਨਾਲ ਖੜਦਾ ਰਿਹਾ। ਆਫਿਸ ਵਿੱਚ ਸੁਖਦੇਵ ਨੇ ਕਿਹਾ, ਗੁਰਤੇਜ, ਮੈਨੂੰ ਤੁਹਾਡੀਆਂ ਗੱਲਾਂ ਸੁਣ ਕੇ ਸਮਝ ਆ ਰਿਹਾ ਹੈ ਕਿ ਤੁਹਾਡੇ ਨੂੰਹ ਪੁੱਤ ਦੀ ਸਾਜ਼ਿਸ਼ ਦਾ ਪਹਿਲਾ ਸਟੈਪ ਤੁਹਾਨੂੰ ਦਿਮਾਗੀ ਤੌਰ ਤੇ ਬਿਮਾਰ ਦੱਸਣਾ ਹੈ। ਤੁਸੀਂ ਅੱਜ ਹੀ ਆਪਣਾ ਮੈਂਟਲ ਕੰਡੀਸ਼ਨ ਦਾ ਰਿਕਾਰਡ ਰੱਖੋ, ਡਾਕਟਰ ਤੋਂ ਸਰਟੀਫਿਕੇਟ ਬਣਾਓ ਕਿ ਤੁਸੀਂ ਬਿਲਕੁਲ ਫਿੱਟ ਹੋ। ਗੁਰਤੇਜ ਨੇ ਸੁਖਦੇਵ ਨੂੰ ਕਿਹਾ ਕਿ ਮੈਂ ਆਪਣੇ ਆਪ ਨੂੰ ਫਿੱਟ ਸਾਬਤ ਨਹੀਂ ਕਰਨਾ, ਬਲਕਿ ਉਹਨਾਂ ਦੇ ਸਾਰੇ ਪਲਾਨਸ ਦਾ ਪਤਾ ਵੀ ਲਵਾਉਣਾ ਹੈ। ਉਹ ਮੈਨੂੰ ਬਿਮਾਰ ਡਿਕਲੇਅਰ ਕਰਦੇ ਹੈ ਤੇ ਮੇਰਾ ਸਾਰਾ ਪੈਸਾ ਤੇ ਡਿਸੀਜਨ ਦੋਨਾਂ ਉਹਨਾਂ ਦੇ ਹੱਥ ਵਿੱਚ ਚਲੇ ਜਾਣਗੇ। ਸੁਖਦੇਵ ਸਿੰਘ ਨੇ ਸਮਝਾਇਆ ਕਿ ਆਪਾਂ ਵੀ ਇੱਕ ਪਲਾਨ ਨਾਲ ਚੱਲਦੇ ਹਾਂ।
ਗੁਰਜੰਟ ਦੇ ਲਈ ਇੱਕ ਟਰੱਸਟ ਬਣਾਵਾਂਗੇ ਤੇ ਜੋਤੀ ਦੇ ਲਈ ਕੁਝ ਵੀ ਨਹੀਂ। ਬਾਕੀ ਰਕਮ ਚੈਰਿਟੀ ਨੂੰ ਦੇ ਦੇਵਾਂਗੇ। ਘਰ ਵਿੱਚ ਸਿਕਿਉਰਿਟੀ ਕੈਮਰੇ ਲਗਾਓ, ਸਭ ਕੁਝ ਰਿਕਾਰਡ ਹੋਣਾ ਚਾਹੀਦਾ ਹੈ। ਗੁਰਤੇਜ ਕੌਰ ਨੇ ਉਸੇ ਦਿਨ ਆਪਣੇ ਪਲੈਨ ਇੰਪਲੀਮੈਂਟ ਕਰਨੇ ਸ਼ੁਰੂ ਕਰ ਦਿੱਤੇ। ਹਿਡਨ ਕੈਮਰਾ ਲਿਵਿੰਗ ਰੂਮ ਵਿੱਚ, ਮੇਨ ਹਾਲ ਵਿੱਚ ਤੇ ਆਫਿਸ ਵਿੱਚ ਲਗਵਾ ਦਿੱਤੇ। ਆਫਿਸ ਦੇ ਬਿੱਲ ਤੇ ਡਾਕੂਮੈਂਟ ਆਪ ਚੈੱਕ ਕਰਨੇ ਸ਼ੁਰੂ ਕੀਤੇ। ਗੁਰਜੰਟ ਲਈ 25 ਲੱਖ ਰੁਪਏ ਤੇ ਜੋਤੀ ਲਈ ਕੁਝ ਵੀ ਨਹੀਂ। ਡਾਕਟਰ ਤੋਂ ਮੈਂਟਲ ਸਰਟੀਫਿਕੇਟ ਬਣਾਇਆ ਗਿਆ। ਗੁਰਤੇਜ ਕੌਰ ਨੇ ਗੁਰਜੰਟ ਤੇ ਜੋਤੀ ਦੇ ਅਕਾਊਂਟ ਚੈੱਕ ਕਰਨੇ ਸ਼ੁਰੂ ਕੀਤੇ। ਗੁਰਜੰਟ ਦੇ ਬਿਜ਼ਨਸ ਅਕਾਊਂਟ 2 ਕਰੋੜ ਦਾ ਕਰਜ਼ਾ ਸੀ ਤੇ ਜੋਤੀ ਦੇ ਕ੍ਰੈਡਿਟ ਕਾਰਡ ਤੋਂ 50 ਲੱਖ ਦਾ ਖਰਚਾ ਹੋਇਆ ਸੀ। ਪਿਛਲੇ 5 ਸਾਲਾਂ ਵਿੱਚ ਉਹਨਾਂ ਨੇ ਗੁਰਤੇਜ ਕੌਰ ਤੋਂ 1.5 ਕਰੋੜ ਰੁਪਏ ਲੈ ਲਏ ਸਨ। ਹੁਣ ਉਸਦੇ ਦਿਮਾਗ ਵਿੱਚ ਇੱਕ ਹੀ ਸ਼ਬਦ ਘੁੰਮ ਰਿਹਾ ਸੀ ਕਿ ਪੈਸਾ ਤੇ ਉਹਨਾਂ ਨੂੰ ਪਾਵਰ ਲਾਈਫ ਸਟਾਈਲ ਦੇ ਲਈ ਚਾਹੀਦਾ ਹੈ, ਮੇਰੇ ਲਈ ਨਹੀਂ। 2 ਦਿਨ ਬਾਅਦ ਨਿਰਮਲਾ ਜੀ ਠੀਕ ਹੋ ਕੇ ਹਸਪਤਾਲ ਤੋਂ ਘਰੇ ਆ ਗਈ। ਗੁਰਤੇਜ ਕੌਰ ਨੂੰ ਹੌਲੀ ਦੇਣੇ ਕਿਹਾ ਕਿ ਮੈਨੂੰ ਯਾਦ ਹੈ, ਜੂਸ ਦਾ ਟੇਸਟ ਕੌੜਾ ਸੀ। ਮੈਂ ਦੇਖਿਆ ਸੀ ਜੋਤੀ ਦੇ ਕੋਲ ਇੱਕ ਛੋਟੀ ਜਿਹੀ ਬੋਤਲ ਸੀ। ਮੈਨੂੰ ਸ਼ੱਕ ਹੈ ਕਿ ਉਹਨੇ ਮੈਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਗੁਰਤੇਜ ਕੌਰ ਨੇ ਮੁਸਕਰਾਉਂਦੇ ਹੋਏ ਕਿਹਾ, ਨਿਰਮਲਾ ਜੀ, ਸੱਚ ਇਹ ਹੈ ਕਿ ਉਹ ਗਲਾਸ ਤੁਹਾਡੇ ਲਈ ਨਹੀਂ ਸੀ, ਉਹ ਮੇਰੇ ਲਈ ਸੀ। ਮੈਂ ਜਾਣਬੁੱਝ ਕੇ ਗਲਾਸ ਬਦਲ ਦਿੱਤੇ। ਨਿਰਮਲਾ ਦੇ ਚਿਹਰੇ ਦਾ ਰੰਗ ਉੱਡ ਗਿਆ। ਮਤਲਬ ਮੇਰੀ ਧੀ ਤੁਹਾਨੂੰ ਮਾਰਨਾ ਚਾਹੁੰਦੀ ਸੀ? ਗੁਰਤੇਜ ਨੇ ਕਿਹਾ ਕਿ ਹਾਂ, ਮੈਨੂੰ ਤਾਂ ਇਹ ਲੱਗਦਾ ਮੇਰਾ ਪੁੱਤ ਵੀ ਸਭ ਵਿੱਚ ਸ਼ਾਮਲ ਹੈ। ਮੈਨੂੰ ਤੁਹਾਡੀ ਮਦਦ ਚਾਹੀਦੀ ਹੈ ਤਾਂ ਜੋ ਉਹਨਾਂ ਦੇ ਅਸਲੀ ਚਿਹਰੇ ਸਾਹਮਣੇ ਲਿਆਂਦੇ ਜਾ ਸਕਣ। ਔਰਤਾਂ ਦੋਨੇ ਇੱਕ ਦੂਜੇ ਦੇ ਨਾਲ ਖੜ੍ਹ ਗਈਆਂ, ਇੱਕ ਸਾਂਝੇ ਉਦੇਸ਼ ਲਈ। ਹੁਣ ਗੁਰਤੇਜ ਕੌਰ ਨੇ ਇੱਕ ਪ੍ਰਾਈਵੇਟ ਇਨਵੈਸਟੀਗੇਟਰ ਦੀਪਿਕਾ ਨੂੰ ਇਸ ਕੰਮ ਤੇ ਲਗਾ ਦਿੱਤਾ। ਦੀਪਿਕਾ ਇੱਕ ਤੇਜ਼ ਤਰਾਰ ਇਨਵੈਸਟੀਗੇਟਰ ਸੀ। ਦੀਪਿਕਾ ਨੇ ਗੁਰਜੰਟ ਤੇ ਜੋਤੀ ਦੇ ਰੋਜ਼ ਦੇ ਕੰਮਾਂ ਤੇ ਨਿਗਾਹ ਰੱਖਣੀ ਸ਼ੁਰੂ ਕਰ ਦਿੱਤੀ। ਉਸਨੇ ਦੇਖਿਆ ਕਿ ਗੁਰਜੰਟ ਤੇ ਜੋਤੀ ਦੇ ਲੋਨ ਚੱਲ ਰਹੇ ਨੇ ਤੇ ਜੋਤੀ ਨੇ ਗੁਰਤੇਜ ਕੌਰ ਲਈ 4 ਕਰੋੜ ਦੀ ਇੱਕ ਲਾਈਫ ਇੰਸ਼ੋਰੈਂਸ ਪਾਲਿਸੀ ਲਈ ਹੈ। ਗੁਰਜੰਟ ਇੱਕ ਡਾਕਟਰ ਨੂੰ ਹਰ ਮਹੀਨੇ ਪੈਸੇ ਭੇਜ ਰਿਹਾ ਹੈ, ਜੋ ਕਿ ਇੱਕ ਦਿਮਾਗ ਦਾ ਡਾਕਟਰ ਹੈ। ਦੀਪਿਕਾ ਨੇ ਰਿਪੋਰਟ ਦਿੱਤੀ, ਸਭ ਕੁਝ ਕਲੀਅਰ ਹੈ। ਦੋਹਾਂ ਦਾ ਪਲੈਨਿੰਗ ਇਹ ਸੀ ਕਿ ਗੁਰਤੇਜ ਕੌਰ ਨੂੰ ਮੈਂਟਲੀ ਅਪਸੈਟ ਡਿਕਲੇਅਰ ਕਰਕੇ ਪੈਸਾ ਹੜੱਪਣਾ, ਇੰਸ਼ੋਰੈਂਸ ਕੰਪਨੀ ਤੋਂ ਕਲੇਮ ਲੈਣਾ ਤੇ ਉਸ ਨੂੰ ਬਿਰਧ ਆਸ਼ਰਮ ਵਿੱਚ ਸ਼ਿਫਟ ਕਰਾਉਣਾ। ਗੁਰਤੇਜ ਕੌਰ ਨੇ ਐਕਟਿੰਗ ਸਟਾਰਟ ਕੀਤੀ, ਜਿਵੇਂ ਉਹ ਕੁਝ ਬਿਮਾਰ ਹੋਵੇ। ਗੁਰਜੰਟ ਨੂੰ ਬੋਲਿਆ ਕਿ ਉਹ ਓਲਡ ਏਜ ਹੋਮ ਵਿੱਚ ਸ਼ਿਫਟ ਹੋ ਜਾਵੇਗੀ। ਪਾਵਰ ਆਫ ਅਟਾਰਨੀ ਸਾਈਨ ਕਰਨ ਦੇ ਲਈ ਵੀ ਐਕਟਿੰਗ ਕੀਤੀ। ਗੁਰਜੰਟ ਤੇ ਜੋਤੀ ਖੁਸ਼ੀ ਵਿੱਚ ਪਾਗਲ ਹੋ ਗਏ। ਗੁਰਤੇਜ ਦਾ ਦਿਮਾਗ ਸਾਰਾ ਪਲਾਨ ਚੱਲ ਰਿਹਾ ਸੀ। ਲੁਕਾ ਕੇ ਲਗਾਏ ਗਏ ਕੈਮਰਿਆਂ ਵਿੱਚ ਹਰ ਇੱਕ ਚੀਜ਼ ਰਿਕਾਰਡ ਕਰ ਲਈ ਸੀ। ਜੋਤੀ ਕੋਲ ਛੋਟੀ ਜਿਹੀ ਬੋਤਲ, ਗੁਰਜੰਟ ਦੇ ਮੈਸੇਜ ਅੱਜ ਰਾਤ ਕੁਝ ਹੋਣ ਵਾਲਾ ਹੈ ਟਾਈਪ ਤੇ ਸੀ।
ਗੁਰਤੇਜ ਕੌਰ ਨੇ ਆਪਣੀ ਡਾਇਰੀ ਵਿੱਚ ਲਿਖਿਆ ਕਿ ਇਹ ਸਭ ਕੁਝ ਪੈਸਾ ਤੇ ਪਾਵਰ ਲਈ ਹੋ ਰਿਹਾ ਹੈ। ਮੇਰੇ ਨੂੰਹ ਪੁੱਤ ਨੇ ਮੈਨੂੰ ਸਮਝਿਆ ਹੀ ਨਹੀਂ। ਮੈਂ ਜ਼ਿੰਦਗੀ ਨੂੰ ਕੱਟਣਾ ਨਹੀਂ, ਖੁੱਲ੍ਹ ਕੇ ਜਿਉਣਾ ਹੈ। ਉਸ ਦੇ ਦਿਲ ਵਿੱਚ ਇੱਕ ਦਰਦ ਸੀ। ਬਗੀਚੇ ਦੀ ਖੁਸ਼ਬੂ ਵਿੱਚ ਗੁਰਜੰਟ ਤੇ ਜੋਤੀ ਦਾ ਪਲਾਨ ਚੱਲ ਰਿਹਾ ਸੀ। ਉਹਨਾਂ ਨੇ ਸੋਚਿਆ ਕਿ ਗੁਰਤੇਜ ਕੌਰ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰਾਂਗੇ, ਪਾਵਰ ਆਫ ਅਟਾਰਨੀ ਲੈ ਕੇ ਉਹਨਾਂ ਨੂੰ ਓਲਡ ਏਜ ਹੋਮ ਵਿੱਚ ਸ਼ਿਫਟ ਕਰ ਦੇਵਾਂਗੇ ਤੇ ਫਿਰ ਲਾਈਫ ਇੰਸ਼ੋਰੈਂਸ ਤੇ ਟਰੱਸਟ ਦਾ ਪੈਸਾ ਆਪਣੇ ਹੱਥ ਵਿੱਚ ਆ ਜਾਵੇਗਾ। ਪਰ ਗੁਰਤੇਜ ਕੌਰ ਸਭ ਕੁਝ ਪਹਿਲਾਂ ਹੀ ਸਮਝ ਚੁੱਕੀ ਸੀ। ਇੱਕ ਸਵੇਰ ਗੁਰਤੇਜ ਨੇ ਗੁਰਜੰਟ ਨੂੰ ਬੁਲਾਇਆ ਤੇ ਕਿਹਾ, "ਪੁੱਤ, ਤੁਸੀਂ ਸ਼ਾਇਦ ਠੀਕ ਹੀ ਕਹਿ ਰਹੇ ਹੋ। ਲਿਆਓ, ਮੈਂ ਪੇਪਰਾਂ ਤੇ ਸਾਈਨ ਕਰ ਦਿੰਦੀ ਹਾਂ।" ਗੁਰਜੰਟ ਤੇ ਜੋਤੀ ਖੁਸ਼ੀ ਵਿੱਚ ਪਾਗਲ ਸਨ। ਅਗਲੀ ਸਵੇਰ ਗੁਰਜੰਟ ਤੇ ਜੋਤੀ ਡਾਕੂਮੈਂਟ ਲੈ ਕੇ ਆ ਗਏ। ਉਹਨਾਂ ਦੀ ਖੁਸ਼ੀ ਤੇ ਲਾਲਚ ਦੋਨੇ ਸਾਫ਼-ਸਾਫ਼ ਦਿਸ ਰਹੇ ਸੀ। ਇੱਕਦਮ ਬਾਰ ਦੇ ਗੇਟ ਦੀ ਬੈਲ ਵੱਜੀ। ਜਦੋਂ ਉਹਨਾਂ ਨੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਇੰਸਪੈਕਟਰ ਰਮਨ ਆਪਣੀ ਟੀਮ ਦੇ ਨਾਲ ਖੜ੍ਹੀ ਸੀ। ਇੰਸਪੈਕਟਰ ਰਮਨ ਨੇ ਕਿਹਾ, "ਜੋਤੀ ਜੀ, ਤੁਹਾਨੂੰ ਸਾਡੇ ਨਾਲ ਚੱਲਣਾ ਪਵੇਗਾ।" "ਪਰ ਮੈਂ ਕੀ ਕੀਤਾ ਹੈ?" ਜੋਤੀ ਨੇ ਕਿਹਾ, "ਨਿਰਮਲਾ ਜੀ ਨੂੰ ਜ਼ਹਿਰ ਦਿੱਤਾ ਸੀ ਤੁਸੀਂ। ਉਹ ਜ਼ਹਿਰ ਦੀ ਬੋਤਲ ਤੁਹਾਡੇ ਪਰਸ ਵਿੱਚ ਹੈ। ਤੁਸੀਂ ਗੁਰਤੇਜ ਕੌਰ ਜੀ ਦੇ ਲਾਈਫ ਇੰਸ਼ੋਰੈਂਸ ਪਾਲਿਸੀ ਲਈ ਹੈ, ਜਿਸ ਬਾਰੇ ਉਹਨਾਂ ਨੂੰ ਪਤਾ ਹੀ ਨਹੀਂ।" ਕਮਰੇ ਵਿੱਚ ਪੂਰੀ ਤਰ੍ਹਾਂ ਨਾਲ ਸੰਨਾਟਾ ਛਾ ਗਿਆ। ਜੋਤੀ ਦੇ ਚਿਹਰੇ ਤੇ ਰੰਗ ਪੀਲਾ ਪੈ ਗਿਆ ਤੇ ਗੁਰਜੰਟ ਦੇ ਬੁੱਲ੍ਹਾਂ ਵਿੱਚ ਇੱਕ ਵੀ ਸ਼ਬਦ ਨਹੀਂ ਸੀ ਨਿਕਲ ਰਿਹਾ। ਗੁਰਤੇਜ ਕੌਰ ਨੇ ਸ਼ਾਂਤ ਆਵਾਜ਼ ਵਿੱਚ ਕਿਹਾ, "ਜੋਤੀ, ਮੈਂ ਤੈਨੂੰ ਗਲਾਸ ਵਿੱਚ ਜ਼ਹਿਰ ਦਿੰਦੇ ਹੋਏ ਦੇਖ ਲਿਆ ਸੀ। ਮੈਂ ਜਾਣ-ਬੁੱਝ ਕੇ ਗਲਾਸ ਬਦਲ ਦਿੱਤੀ। ਤੂੰ ਆਪਣੀ ਮਾਂ ਨੂੰ ਮਾਰਨ ਵਾਲੀ ਸੀ ਜਾਂ ਮੈਨੂੰ। ਪਰ ਨਿਰਮਲਾ ਜੀ ਦੀ ਮਦਦ ਨਾਲ ਮੈਂ ਤੁਹਾਡਾ ਪਲਾਨ ਫੇਲ ਕਰ ਦਿੱਤਾ।" ਗੁਰਜੰਟ ਦਾ ਚਿਹਰਾ ਵੀ ਪੀਲਾ ਹੋ ਗਿਆ। ਉਹਨੇ ਕਿਹਾ ਕਿ ਮਾਂ, ਮੈਨੂੰ ਤਾਂ ਸਿਰਫ਼ ਓਲਡ ਏਜ ਹੋਮ ਤੇ ਪਾਵਰ ਆਫ ਅਟਾਰਨੀ ਦਾ ਪਤਾ ਸੀ, ਜ਼ਹਿਰ ਦਾ ਨਹੀਂ। ਪਰ ਇੰਸਪੈਕਟਰ ਰਮਨ ਦੇ ਕੋਲ ਉਹਦੇ ਫੋਨ ਮੈਸੇਜ ਤੇ ਕਈ ਤਰ੍ਹਾਂ ਦੀਆਂ ਫੁਟੇਜ ਸਨ। ਜੋਤੀ ਨੇ ਇਹ ਸਾਰਾ ਕੁਝ ਕਿਵੇਂ ਪਲਾਨ ਕੀਤਾ ਹੈ? ਗੁਰਜੰਟ ਦਾ ਮੈਸੇਜ ਕਿ ਅੱਜ ਰਾਤ ਕੁਝ ਹੋਣ ਵਾਲਾ ਟਾਈਪ ਤੇ ਸੀ। ਗੁਰਤੇਜ ਕੌਰ ਨੇ ਗੁਰਜੰਟ ਵੱਲ ਦੇਖਿਆ ਤੇ ਕਿਹਾ, "ਤੂੰ ਮੈਨੂੰ ਅੱਜ ਤੱਕ ਸਮਝਿਆ ਨਹੀਂ। ਮੇਰਾ ਅਸਲੀ ਪੈਸਾ ਟਰੱਸਟ ਵਿੱਚ ਸੁਰੱਖਿਅਤ ਹੈ।" ਗੁਰਜੰਟ ਦਾ ਰੰਗ ਉੱਡ ਗਿਆ। ਕੇਸ ਕੋਰਟ ਵਿੱਚ ਗਿਆ। ਸਾਰੇ ਸਬੂਤ ਜੋਤੀ ਦੇ ਖਿਲਾਫ ਸਨ। ਜੋਤੀ ਨੂੰ ਆਪਣੀ ਸੱਸ ਨੂੰ ਮਾਰਨ ਦੀ ਕੋਸ਼ਿਸ਼ ਕਰਨ ਦੇ ਜੁਰਮ ਵਿੱਚ 15 ਸਾਲ ਦੀ ਸਜ਼ਾ ਮਿਲੀ ਤੇ ਗੁਰਜੰਟ ਨੂੰ ਫਰਾਡ ਕਰਨ ਦੇ ਲਈ, ਆਪਣੀ ਮਾਂ ਨੂੰ ਧੋਖਾ ਦੇਣ ਦੇ ਲਈ 3 ਸਾਲ ਦੀ ਸਜ਼ਾ ਮਿਲੀ। ਸਾਰੀ ਪ੍ਰਾਪਰਟੀ ਜ਼ਬਤ ਕਰ ਲਈ ਗਈ। ਗੁਰਤੇਜ ਨੇ ਇੱਕ ਵਾਰੀ ਫੇਰ ਰਿਅਲਾਈਜ਼ ਕੀਤਾ ਕਿ ਪੈਸਾ ਇਨਸਾਨ ਦੇ ਅੰਦਰ ਦਾ ਸਭ ਤੋਂ ਚੰਗਾ ਤੇ ਸਭ ਤੋਂ ਬੁਰਾ ਰੂਪ ਕੱਢ ਕੇ ਲਿਆਉਂਦਾ ਹੈ। 3 ਮਹੀਨੇ ਬਾਅਦ ਗੁਰਤੇਜ ਕੌਰ ਆਪਣੇ ਬਗੀਚੇ ਵਿੱਚ ਬੈਠੀ ਸੀ। ਹਵਾ ਚੱਲ ਰਹੀ ਸੀ। ਨਿਰਮਲਾ ਜੀ ਤੇ ਉਹ ਹੁਣ ਇੱਕ ਪੱਕੀਆਂ ਦੋਸਤ ਬਣ ਗਈਆਂ ਸਨ। ਉਹਨਾਂ ਦੀ ਪੋਤੀ ਸਿਮਰਨ, ਜੋ ਕਿ ਵਕੀਲ ਦੀ ਪੜ੍ਹਾਈ ਕਰ ਰਹੀ ਸੀ, ਉਹ ਫੋਨ ਤੇ ਬੋਲੀ, "ਦਾਦੀ ਮਾਂ, ਤੁਸੀਂ ਮੇਰੇ ਲਈ ਆਦਰਸ਼ ਹੋ। ਤੁਸੀਂ ਮੈਨੂੰ ਸਿਖਾਇਆ ਹੈ ਕਿ ਇੱਕ ਔਰਤ ਕਿਸੇ ਵੀ ਉਮਰ ਵਿੱਚ ਪਾਵਰਫੁਲ ਹੋ ਸਕਦੀ ਹੈ।"
ਗੁਰਤੇਜ ਕੌਰ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਪੁੱਤ, ਕਦੇ ਆਪਣੇ ਬਜ਼ੁਰਗਾਂ ਨੂੰ ਘੱਟ ਨਾ ਸਮਝੋ, ਉਮਰ ਸਿਰਫ ਗਿਣਤੀ ਦੀ ਹੁੰਦੀ ਹੈ, ਤਜਰਬਾ ਉਹਨਾਂ ਦਾ ਸਭ ਤੋਂ ਵੱਡਾ ਹਥਿਆਰ ਹੈ। ਜੋ ਦੂਜਿਆਂ ਲਈ ਜ਼ਹਿਰ ਘੋਲਦੇ ਹੈ, ਉਹਨਾਂ ਦਾ ਆਪਣਾ ਵੀ ਜੀਵਨ ਕੌੜਾ ਹੋ ਜਾਂਦਾ ਹੈ। ਫਿਰ ਉਹ ਸ਼ਾਂਤੀ ਨਾਲ ਉੱਥੇ ਬੈਠੀ ਰਹੀ, ਆਪਣੇ ਬਗੀਚੇ ਵਿੱਚ ਫੁੱਲਾਂ ਦੀ ਖੁਸ਼ਬੂ ਨਾਲ, ਇੱਕ ਚਿੱਤ ਦੀ ਮੁਸਕਾਨ ਦੇ ਨਾਲ, ਇੱਕ ਅੰਦਰ ਹੀ ਅੰਦਰ ਆਪਣੇ ਪੁੱਤ ਦੇ ਲਈ ਦਰਦ ਵੀ ਸੀ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਜੇ ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਨੂੰ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।